ਹਰਿਆਣਾ ਦੇ ਪੁਲਿਸ ਮੁਖੀ DGP ਸ਼ਤਰੂਜੀਤ ਸਿੰਘ ਨੂੰ ਹਟਾ ਕੇ ਉਹਦੀ ਥਾਂ ਦੇ ਉੱਪਰ ਜਿਹੜਾ ਓਪੀ ਸਿੰਘ ਨੂੰ DGP ਲਾ ਦਿੱਤਾ ਗਿਆ। ਓਪੀ ਸਿੰਘ 1992 ਦੇ IPS batch ਦਾ ਇੱਕ ਸਿਲੈਕਟਡ ਅਫੀਸਰ ਹੈ, ਪੁਲਿਸ ਅਫਸਰ ਹੈ। ਉਹਨੂੰ ਹਰਿਆਣਾ ਦਾ ਕਾਰਜਕਾਰੀ DGP ਬਣਾਇਆ ਗਿਆ ਤੇ ਜਿਹੜਾ DGP Haryana ਦਾ ਸ਼ਤਰੂਜੀਤ, ਉਹਨੂੰ ਜਬਰੀ ਛੁੱਟੀ ਤੇ ਭੇਜ ਦਿੱਤਾ ਗਿਆ। ਹੁਣ ਕੀ ਇਹ ਕਾਰਵਾਈ ਕਾਫੀ ਹੈ? ਕੀ ਇਹ ਕਾਰਵਾਈ ਸੰਤੁਸ਼ਟੀਜਨਕ ਹੈ? ਵੱਡੇ ਪੱਧਰ ਤੇ ਲੋਕ ਕਹਿ ਰਹੇ ਨੇ ਕਿ ਇਹ ਕਾਰਵਾਈ ਬਹੁਤ ਛੋਟੀ ਕਾਰਵਾਈ ਹੈ। DGP ਨੂੰ ਛੁੱਟੀ ਤੇ ਭੇਜ ਦੇਣਾ ਇਹ ਕੋਈ ਵੱਡੀ ਕਾਰਵਾਈ ਨਹੀਂ ਹੈ। ਹੋਣਾ ਇਹ ਚਾਹੀਦਾ ਸੀ ਕਿ DGP, ਜਿਹਦੇ ਉੱਪਰ ਉਸ ਦਲਿਤ SC ਭਾਈਚਾਰੇ ਦੇ ਅਫਸਰ ਨੂੰ ਜਿਹੜਾ ਖੁਦਕੁਸ਼ੀ ਕਰਨ ਲਈ ਮਜਬੂਰ ਕਰਨ ਦਾ ਮਾਮਲਾ ਪਰਚਾ ਦਰਜ ਕਰ ਦਿੱਤਾ ਹੋਇਆ, ਉਸ DGP ਨੂੰ ਅਹੁਦੇ ਤੋਂ ਹਟਾਇਆ ਜਾਂਦਾ, ਸਸਪੈਂਡ ਕੀਤਾ ਜਾਂਦਾ, ਮੁਅੱਤਲ ਕੀਤਾ ਜਾਂਦਾ ਤੇ ਉਸ ਨੂੰ ਹੁਣ ਤੱਕ ਗ੍ਰਿਫਤਾਰ ਵੀ ਕਰ ਲਿਆ ਜਾਂਦਾ। ਇੱਥੇ ਤਾਂ ਇਹ ਸੀਨ ਵੇਖਣ ਨੂੰ ਮਿਲ ਰਿਹਾ ਤਕੜੇ ਦਾ ਸੱਤੀ ਵੀਹੀ 100 ਵਾਲਾ, ਕਿਉਂਕਿ ਜੇਕਰ ਕਿਸੇ ਹੋਰ ਵਿਅਕਤੀ ਦੇ ਉੱਪਰ ਉਸ ਵੱਡੇ ਪੁਲਿਸ ਅਫਸਰ ਨੂੰ ਖੁਦਕੁਸ਼ੀ ਲਈ ਮਜਬੂਰ ਕਰਨ ਦੇ ਦੋਸ਼ ਲੱਗੇ ਹੁੰਦੇ ਤਾਂ ਹੁਣ ਤੱਕ ਉਹਨੂੰ ਗ੍ਰਿਫਤਾਰ ਕਰਕੇ ਸਲਾਖਾਂ ਪਿੱਛੇ ਤੁੰਨ ਦਿੱਤਾ ਜਾਣਾ ਸੀ।